ਕਹਿੰਦੇ ਸੀ ਕਿ ਪਿਛਲੇ ਜ਼ਮਾਨਿਆਂ ਦੇ ਵਿੱਚ ਲੜਕੀਆਂ ਦੇ ਉੱਤੇ ਅਤਿਆਚਾਰ ਕੀਤਾ ਜਾਂਦਾ ਸੀ, ਮਰਦ ਪ੍ਰਧਾਨ ਸਮਾਜ ਸੀਗਾ, ਪਰ ਕੀ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਲੜਕੀਆਂ ਸੁਰੱਖਿਅਤ ਨੇ? ਬੇਸ਼ੱਕ ਕਿਹਾ ਜਾਂਦਾ ਕਿ ਲੜਕੀਆਂ ਨੂੰ ਬਰਾਬਰ ਦਾ ਜਿਹੜਾ ਦਰਜਾ ਉਹ ਦਿੱਤਾ ਗਿਆ ਆ, ਬਰਾਬਰ ਜਿਹੜੀ ਕਿ ਕੁੜੀਆਂ ਕੰਮ ਕਰਦੇ ਨੇ, ਸਭ ਕੁਝ ਹੋ ਰਿਹਾ, ਪਰ ਅੱਜ ਵੀ ਮਰਦ ਪ੍ਰਧਾਨ ਕਿਤੇ ਨਾ ਕਿਤੇ ਜਿਹੜਾ ਦੇਖਣ ਨੂੰ ਮਿਲਦਾ, ਕਿਉਂਕਿ ਕਈ ਲੜਕੀਆਂ ਨੂੰ ਅੱਜ ਵੀ ਜਿਹੜਾ ਸ਼ਿਕਾਰ ਬਣਾਇਆ ਜਾਂਦਾ, ਚਾਹੇ ਮਾੜੀ ਨਜ਼ਰ ਦੇ ਨਾਲ ਬਣਾਇਆ ਜਾਂਦਾ ਜਾਂ ਕੁੱਟਮਾਰ ਕੀਤੀ ਜਾਂਦੀ ਹੈ ਜਾਂ ਕੋਈ ਘਰੇਲੂ ਝਗੜੇ ਹੋ ਜਾਂਦੇ ਨੇ ਵਿਆਹ ਤੋਂ ਬਾਅਦ, ਕਾਫੀ ਜਿਹੜੀਆਂ ਕਿ ਗੱਲਾਂ ਦੇਖਣ ਨੂੰ ਮਿਲਦੀਆਂ ਨੇ। ਪਰ ਬੇਸ਼ੱਕ ਪੜ੍ਹਿਆ ਲਿਖਿਆ ਜ਼ਮਾਨਾ ਕਿਹਾ ਜਾਂਦਾ ਕਿ ਪੜ੍ਹੇ ਲਿਖੇ ਜ਼ਮਾਨੇ ਦੇ ਵਿੱਚ ਕਾਫੀ ਕੁਝ ਜਿਹੜਾ ਬਦਲਾਅ ਹੋ ਜਾਂਦਾ, ਪਰ ਜੇਕਰ ਇਹੀ ਹਰਕਤ ਕੋਈ ਪੜ੍ਹਿਆ ਲਿਖਿਆ ਡਿਗਰੀ ਹਾਸਲ ਡਾਕਟਰ ਕਰੇ, ਉਹ ਵੀ ਨਰਸ ਦੇ ਨਾਲ, ਤਾਂ ਤੁਸੀਂ ਕੀ ਸੋਚੋਗੇ? ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਡਾਕਟਰ ਆ ਉਹ ਇੰਨੇ ਕੁ ਗੁੱਸੇ ਦੇ ਵਿੱਚ ਆ ਜਾਂਦਾ ਕਿ ਇੱਕ ਨਰਸ ਨੂੰ ਉਹ ਉੱਥੇ ਹੀ ਢਾਹ ਕੇ ਉਸਦੇ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਦਾ, ਉਸਦੇ ਵਾਲ ਵੂਲ ਪੱਟਦਾ, ਉਸ ਤੋਂ ਬਾਅਦ ਉਸਦੇ ਥੱਲੇ ਡਿੱਗਦੇ ਲੱਤਾਂ ਤੱਕ ਵੀ ਮਾਰਦਾ। ਉਸ ਤੋਂ ਬਾਅਦ ਬਾਹਰ ਬੈਠੇ ਜਿਹੜੇ ਲੋਕ ਨੇ ਫਟਾਫਟ ਅੰਦਰ ਆਉਂਦੇ ਨੇ ਤੇ ਉਸਦੀ ਜਿਹੜੀ ਘਰਵਾਲੀ ਆ ਉਹ ਵੀ ਜਿਹੜੀ ਕਿ ਉੱਥੇ ਆਉਂਦੀ ਹੈ ਤੇ ਜਿਹੜੀ ਕਿ ਉਸਦੀਆਂ ਲੱਤਾਂ ਫੜ ਕੇ ਉਸ ਨੂੰ ਰੋਕਿਆ ਜਾਂਦਾ ਡਾਕਟਰ ਨੂੰ, ਪਰ ਫਿਰ ਵੀ ਡਾਕਟਰ ਬੜੀ ਜੱਦੋ-ਜਹਿਦ ਕਰਦਾ ਕਿ ਉਸ ਨਰਸ ਦੇ ਉੱਤੇ ਇੰਨਾ ਕੁ ਹਾਵੀ ਹੋ ਜਾਂਦਾ ਕਿ ਇੰਨੀ ਬੇਰਹਿਮੀ ਦੇ ਨਾਲ ਜਿਹੜੀ ਕਿ ਕੁੱਟਮਾਰ ਕਰਦਾ। ਕਾਰਨ ਕੀ ਰਿਹਾ ਇਸ ਦਾ ਪਤਾ ਲਗਾਇਆ ਜਾ ਰਿਹਾ, ਕਿਉਂਕਿ ਫਿਲਹਾਲ ਜਿਹੜਾ ਡਾਕਟਰ ਫਰਾਰ ਦੱਸਿਆ ਜਾ ਰਿਹਾ ਹੈ ਤੇ ਇਸ ਡਾਕਟਰ ਦੇ ਵੱਲੋਂ ਜਿਹੜੀ ਕਿ ਨਰਸ ਦੇ ਨਾਲ, ਨਰਸ ਸਟਾਫ ਦੀ ਜਿਹੜੀ ਮੈਂਬਰ ਸੀ ਉਸ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ। ਤੇ ਇਹ ਵੀਡੀਓ ਗੜ੍ਹਸ਼ੰਕਰ ਦੇ ਵਿੱਚ ਰਮਨ ਹਸਪਤਾਲ ਦੇ ਨਾਲ ਜੁੜੀ ਹੋਈ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਡਾਕਟਰ ਇੰਨਾ ਕੁ ਜ਼ਿਆਦਾ ਤੈਸ ਵਿੱਚ ਆ ਗਿਆ ਕਿਸੇ ਨੇ ਇੱਕ ਨਹੀਂ ਸੁਣੀ ਅਤੇ ਜਿਹੜੀ ਸਟਾਫ ਨਰਸ ਸੀ ਉਸ ਨੂੰ ਜਿਹੜਾ ਕਿ ਵਾਲਾਂ ਤੋਂ ਫੜ ਕੇ ਸੁੱਟ ਲੈਂਦਾ ਤੇ ਫਿਰ ਉਸਦੇ ਲੱਤਾਂ ਵੀ ਉਸਦੇ ਵੱਲੋਂ ਕਾਫੀ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਹੋਰ ਸਟਾਫ ਨਰਸ ਆ ਉਹ ਵੀ ਫਟਾਫਟ ਜਿਹੜਾ ਕਿ ਅੰਦਰ ਆਉਂਦਾ ਤੇ ਜਿਹੜੀ ਨਰਸ ਹੈ ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਡਾਕਟਰ ਨੂੰ ਬੜੇ ਹੀ ਧੱਕੇ ਤੇ ਜੱਦੋ ਜਹਿਦ ਦੇ ਨਾਲ ਜਿਹੜਾ ਕਿ ਬਾਹਰ ਲਿਜਾਇਆ ਜਾ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ, ਲੋਕਾਂ ਦੇ ਵੱਲੋਂ ਖੂਬ ਲਾਹਨਤਾਂ ਪਾਈਆਂ ਕਿ ਇੱਕ ਪੜ੍ਹਿਆ ਲਿਖਿਆ ਡਾਕਟਰ ਹੋ ਕੇ ਅਸੀਂ ਕਹਿ ਦਿੰਦੇ ਹਾਂ ਵੀ ਭਾਈ ਉਹਨੂੰ ਤਾਂ ਅਕਲ ਨਹੀਂ ਸੀ, ਉਹ ਤਾਂ ਪੜ੍ਹਿਆ ਹੋਇਆ ਨਹੀਂ ਸੀ, ਉਹ ਤਾਂ ਅਨਪੜ੍ਹ ਵਾਲੀ ਗੱਲ ਕਰ ਦਿੱਤੀ, ਪਰ ਹੁਣ ਇੰਨੇ ਹਾਸਲ ਡਿਗਰੀਆਂ ਵਾਲੇ ਡਾਕਟਰਾਂ ਦੀ ਜੇਕਰ ਅਜਿਹੀ ਕਰਤੂਤ ਦੀ ਵੀਡੀਓ ਸਾਹਮਣੇ ਆਊਗੀ ਤਾਂ ਫਿਰ ਕੀ ਕਹਿ ਸਕਦੇ ਹਾਂ, ਸਮਝ ਨਹੀਂ ਆਉਂਦੀ। ਚਲੋ ਮੰਨਦੇ ਹਾਂ ਗੁੱਸਾ ਕਿਸੇ ਗੱਲ ਤੋਂ ਆ ਗਿਆ, ਜੇਕਰ ਕੰਮ ਨਰਸ ਨੇ ਨਹੀਂ ਵੀ ਕੀਤਾ ਹੋਣਾ, ਜੇ ਕੋਈ ਇਹੋ ਜਿਹਾ ਹੀ ਮੈਟਰ ਆ ਮੰਨ ਲਓ, ਤਾਂ ਫਿਰ ਉਸਨੂੰ ਕਹਿ ਵੀ ਸਕਦੇ ਸੀ ਵੀ ਭਾਈ ਤੂੰ ਆਹ ਕੰਮ ਕਰ ਲੈ ਜਾਂ ਇੱਦਾਂ ਆਹ ਰਹਿ ਗਿਆ ਜਾਂ ਚੀਜ਼ ਕੋਈ ਮੰਗਾਉਣੀ ਆ, ਪਰ ਬੇਰਹਿਮੀ ਦੇ ਨਾਲ ਕੁੱਟਣਾ ਕਿੱਥੋਂ ਤੱਕ ਸਹੀ ਹੈ? ਇਹ ਜਿਹੜੀ ਵੀਡੀਓ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਤੇ ਜਿਹੜੀ ਪੀੜਤ ਨਰਸ ਹੈ ਜਿਹੜੀ ਜਿਸ ਦੇ ਨਾਲ ਕੁੱਟਮਾਰ ਹੋਈ ਹੈ, ਉਹ ਫਿਲਹਾਲ ਉਸ ਦੀ ਹਾਲਤ ਜਿਹੜੀ ਕਿ ਠੀਕ ਹੈ, ਪਰ ਵੀਡੀਓ ਲੈ ਕੇ ਲੋਕਾਂ ਦੇ ਵੱਲੋਂ ਬਹੁਤ ਕਮੈਂਟ ਕੀਤੇ ਜਾ ਰਹੇ ਨੇ, ਤਾਂ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। Bureau report, Harf Punjab T V. ਅਸੀਂ ਕਹਿੰਦੇ ਸੀ ਕਿ ਪਿਛਲੇ ਜ਼ਮਾਨਿਆਂ ਦੇ ਵਿੱਚ ਲੜਕੀਆਂ ਦੇ ਉੱਤੇ ਅਤਿਆਚਾਰ ਕੀਤਾ ਜਾਂਦਾ ਸੀ, ਮਰਦ ਪ੍ਰਧਾਨ ਸਮਾਜ ਸੀਗਾ, ਪਰ ਕੀ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਲੜਕੀਆਂ ਸੁਰੱਖਿਅਤ ਨੇ? ਬੇਸ਼ੱਕ ਕਿਹਾ ਜਾਂਦਾ ਕਿ ਲੜਕੀਆਂ ਨੂੰ ਬਰਾਬਰ ਦਾ ਜਿਹੜਾ ਦਰਜਾ ਉਹ ਦਿੱਤਾ ਗਿਆ ਆ, ਬਰਾਬਰ ਜਿਹੜੀ ਕਿ ਕੁੜੀਆਂ ਕੰਮ ਕਰਦੇ ਨੇ, ਸਭ ਕੁਝ ਹੋ ਰਿਹਾ, ਪਰ ਅੱਜ ਵੀ ਮਰਦ ਪ੍ਰਧਾਨ ਕਿਤੇ ਨਾ ਕਿਤੇ ਜਿਹੜਾ ਦੇਖਣ ਨੂੰ ਮਿਲਦਾ, ਕਿਉਂਕਿ ਕਈ ਲੜਕੀਆਂ ਨੂੰ ਅੱਜ ਵੀ ਜਿਹੜਾ ਸ਼ਿਕਾਰ ਬਣਾਇਆ ਜਾਂਦਾ, ਚਾਹੇ ਮਾੜੀ ਨਜ਼ਰ ਦੇ ਨਾਲ ਬਣਾਇਆ ਜਾਂਦਾ ਜਾਂ ਕੁੱਟਮਾਰ ਕੀਤੀ ਜਾਂਦੀ ਹੈ ਜਾਂ ਕੋਈ ਘਰੇਲੂ ਝਗੜੇ ਹੋ ਜਾਂਦੇ ਨੇ ਵਿਆਹ ਤੋਂ ਬਾਅਦ, ਕਾਫੀ ਜਿਹੜੀਆਂ ਕਿ ਗੱਲਾਂ ਦੇਖਣ ਨੂੰ ਮਿਲਦੀਆਂ ਨੇ। ਪਰ ਬੇਸ਼ੱਕ ਪੜ੍ਹਿਆ ਲਿਖਿਆ ਜ਼ਮਾਨਾ ਕਿਹਾ ਜਾਂਦਾ ਕਿ ਪੜ੍ਹੇ ਲਿਖੇ ਜ਼ਮਾਨੇ ਦੇ ਵਿੱਚ ਕਾਫੀ ਕੁਝ ਜਿਹੜਾ ਬਦਲਾਅ ਹੋ ਜਾਂਦਾ, ਪਰ ਜੇਕਰ ਇਹੀ ਹਰਕਤ ਕੋਈ ਪੜ੍ਹਿਆ ਲਿਖਿਆ ਡਿਗਰੀ ਹਾਸਲ ਡਾਕਟਰ ਕਰੇ, ਉਹ ਵੀ ਨਰਸ ਦੇ ਨਾਲ, ਤਾਂ ਤੁਸੀਂ ਕੀ ਸੋਚੋਗੇ? ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਡਾਕਟਰ ਆ ਉਹ ਇੰਨੇ ਕੁ ਗੁੱਸੇ ਦੇ ਵਿੱਚ ਆ ਜਾਂਦਾ ਕਿ ਇੱਕ ਨਰਸ ਨੂੰ ਉਹ ਉੱਥੇ ਹੀ ਢਾਹ ਕੇ ਉਸਦੇ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਦਾ, ਉਸਦੇ ਵਾਲ ਬੂਲ ਪੱਟਦਾ, ਉਸ ਤੋਂ ਬਾਅਦ ਉਸਦੇ ਥੱਲੇ ਡਿੱਗਦੇ ਲੱਤਾਂ ਤੱਕ ਵੀ ਮਾਰਦਾ। ਉਸ ਤੋਂ ਬਾਅਦ ਬਾਹਰ ਬੈਠੇ ਜਿਹੜੇ ਲੋਕ ਨੇ ਫਟਾਫਟ ਅੰਦਰ ਆਉਂਦੇ ਨੇ ਤੇ ਉਸਦੀ ਜਿਹੜੀ ਘਰਵਾਲੀ ਆ ਉਹ ਵੀ ਜਿਹੜੀ ਕਿ ਉੱਥੇ ਆਉਂਦੀ ਹੈ ਤੇ ਜਿਹੜੀ ਕਿ ਉਸਦੀਆਂ ਲੱਤਾਂ ਫੜ ਕੇ ਉਸ ਨੂੰ ਰੋਕਿਆ ਜਾਂਦਾ ਡਾਕਟਰ ਨੂੰ, ਪਰ ਫਿਰ ਵੀ ਡਾਕਟਰ ਬੜੀ ਜੱਦੋ-ਜਹਿਦ ਕਰਦਾ ਕਿ ਉਸ ਨਰਸ ਦੇ ਉੱਤੇ ਇੰਨਾ ਕੁ ਹਾਵੀ ਹੋ ਜਾਂਦਾ ਕਿ ਇੰਨੀ ਬੇਰਹਿਮੀ ਦੇ ਨਾਲ ਜਿਹੜੀ ਕਿ ਕੁੱਟਮਾਰ ਕਰਦਾ। ਕਾਰਨ ਕੀ ਰਿਹਾ, ਇਸ ਦਾ ਪਤਾ ਲਗਾਇਆ ਜਾ ਰਿਹਾ, ਕਿਉਂਕਿ ਫਿਲਹਾਲ ਜਿਹੜਾ ਡਾਕਟਰ ਫਰਾਰ ਦੱਸਿਆ ਜਾ ਰਿਹਾ ਹੈ ਤੇ ਇਸ ਡਾਕਟਰ ਦੇ ਵੱਲੋਂ ਜਿਹੜੀ ਕਿ ਨਰਸ ਦੇ ਨਾਲ, ਨਰਸ ਸਟਾਫ ਦੀ ਜਿਹੜੀ ਮੈਂਬਰ ਸੀ ਉਸ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ। ਤੇ ਇਹ ਵੀਡੀਓ ਗੜ੍ਹਸ਼ੰਕਰ ਦੇ ਵਿੱਚ ਰਮਨ ਹਸਪਤਾਲ ਦੇ ਨਾਲ ਜੁੜੀ ਹੋਈ ਅ, ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਡਾਕਟਰ ਇੰਨਾ ਕੁ ਜ਼ਿਆਦਾ ਤੈਸ ਵਿੱਚ ਆ ਗਿਆ ਕਿਸੇ ਨੇ ਇੱਕ ਨਹੀਂ ਸੁਣੀ ਅਤੇ ਜਿਹੜੀ ਸਟਾਫ ਨਰਸ ਸੀ ਉਸ ਨੂੰ ਜਿਹੜਾ ਕਿ ਵਾਲਾਂ ਤੋਂ ਫੜ ਕੇ ਅ, ਸੁੱਟ ਲੈਂਦਾ ਤੇ ਫਿਰ ਉਸਦੇ ਲੱਤਾਂ ਵੀ ਉਸਦੇ ਵੱਲੋਂ ਕਾਫੀ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਹੋਰ ਸਟਾਫ ਨਰਸ ਆ ਉਹ ਵੀ ਫਟਾਫਟ ਜਿਹੜਾ ਕਿ ਅੰਦਰ ਆਉਂਦਾ ਤੇ ਅ, ਜਿਹੜੀ ਨਰਸ ਹੈ ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਡਾਕਟਰ ਨੂੰ ਬੜੇ ਹੀ ਧੱਕੇ ਤੇ ਜੱਦੋ ਜਹਿਦ ਦੇ ਨਾਲ ਜਿਹੜਾ ਕਿ ਬਾਹਰ ਲਿਜਾਇਆ ਜਾ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ, ਲੋਕਾਂ ਦੇ ਵੱਲੋਂ ਖੂਬ ਲਾਹਨਤਾਂ ਪਾਈਆਂ ਕਿ ਇੱਕ ਪੜ੍ਹਿਆ ਲਿਖਿਆ ਡਾਕਟਰ ਹੋ ਕੇ ਅਸੀਂ ਕਹਿ ਦਿੰਦੇ ਹਾਂ ਵੀ ਭਾਈ ਉਹਨੂੰ ਤਾਂ ਅਕਲ ਨਹੀਂ ਸੀ, ਉਹ ਤਾਂ ਪੜ੍ਹਿਆ ਹੋਇਆ ਨਹੀਂ ਸੀ, ਉਹ ਤਾਂ ਅਨਪੜ੍ਹ ਵਾਲੀ ਗੱਲ ਕਰ ਦਿੱਤੀ, ਪਰ ਹੁਣ ਇੰਨੇ ਹਾਸਲ ਡਿਗਰੀਆਂ ਵਾਲੇ ਡਾਕਟਰਾਂ ਦੀ ਜੇਕਰ ਅਜਿਹੀ ਕਰਤੂਤ ਦੀ ਵੀਡੀਓ ਸਾਹਮਣੇ ਆਊਗੀ ਤਾਂ ਫਿਰ ਕੀ ਕਹਿ ਸਕਦੇ ਹਾਂ, ਸਮਝ ਨਹੀਂ ਆਉਂਦੀ। ਚਲੋ ਮੰਨਦੇ ਹਾਂ ਗੁੱਸਾ ਕਿਸੇ ਗੱਲ ਤੋਂ ਆ ਗਿਆ, ਜੇਕਰ ਕੰਮ ਨਰਸ ਨੇ ਨਹੀਂ ਵੀ ਕੀਤਾ ਹੋਣਾ, ਜੇ ਕੋਈ ਇਹੋ ਜਿਹਾ ਹੀ ਮੈਟਰ ਆ ਮੰਨ ਲਓ, ਤਾਂ ਫਿਰ ਉਸਨੂੰ ਕਹਿ ਵੀ ਸਕਦੇ ਸੀ ਵੀ ਭਾਈ ਤੂੰ ਆਹ ਕੰਮ ਕਰ ਲੈ ਜਾਂ ਇੱਦਾਂ ਆਹ ਰਹਿ ਗਿਆ ਜਾਂ ਚੀਜ਼ ਕੋਈ ਮੰਗਾਉਣੀ ਆ, ਪਰ ਬੇਰਹਿਮੀ ਦੇ ਨਾਲ ਕੁੱਟਣਾ ਕਿੱਥੋਂ ਤੱਕ ਸਹੀ ਹੈ? ਇਹ ਜਿਹੜੀ ਵੀਡੀਓ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਤੇ ਅ, ਜਿਹੜੀ ਪੀੜਤ ਨਰਸ ਹੈ ਜਿਹੜੀ ਜਿਸ ਦੇ ਨਾਲ ਕੁੱਟਮਾਰ ਹੋਈ ਹੈ, ਉਹ ਫਿਲਹਾਲ ਉਸ ਦੀ ਹਾਲਤ ਜਿਹੜੀ ਕਿ ਠੀਕ ਹੈ, ਪਰ ਵੀਡੀਓ ਨੂੰ ਲੈ ਕੇ ਲੋਕਾਂ ਦੇ ਵੱਲੋਂ ਬਹੁਤ ਕਮੈਂਟ ਕੀਤੇ ਜਾ ਰਹੇ ਨੇ, ਤਾਂ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ।